ਦੇਵਲੀ ਬਲੱਡ ਲਾਈਨ ਦੀ ਮਾਰਵਾੜੀ ਘੋੜੀ ਲੈ ਕੇ ਆਇਆ। ਜਿਹੜੇ ਸੱਜਣ ਚੰਗਾ ਬੱਚਾ ਪੈਦਾ ਕਰਨਾ ਚਾਹੁੰਦੇ ਨੇ ਮਾਰਵਾੜੀ ਘੋੜੀ ਤੋਂ, ਹਨਾ, ਤੁਹਾਡੇ ਸਾਹਮਣੇ ਘੋੜੀ ਆ, ਬਹੁਤ ਸੋਹਣੀ ਆ, ਸਾਫ ਸੁਥਰੀ ਘੋੜੀ ਆ, ਚੰਗੇ ਬੱਚੇ ਦਿੰਦੀ ਆ। ਤੇ ਰਿਜ਼ਲਟ ਵੀ ਇਹਦੇ ਆਪਾਂ ਤੁਹਾਨੂੰ ਦਿਖਾਵਾਂਗੇ ਜਿਹੜੇ ਇਹਦੇ ਪਹਿਲਾਂ ਆਏ ਨੇ। ਬਹੁਤ ਸੋਹਣੇ ਕੰਨ ਕਨੌਤੀ ਦੇ, ਬਹੁਤ ਸ਼ੌਕੀਨ ਬੱਚੇ ਦਿੰਦੀ ਆ ਦੋਸਤੋ। ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ ਘੋੜੀ ਦੇ। ਦੇਵਲੀ ਬਲੱਡ ਲਾਈਨ ਦੀ ਆ ਮਾਰਵਾੜੀ ਘੋੜੀ ਆ ਜਿਹੜੀ, ਦੇਖ ਲਓ ਸਕਰੀਨ ਤੇ, ਕੰਨ ਕਨੌਤੀ ਦੀ ਸੋਹਣੀ ਸ਼ੌਕੀਨ ਘੋੜੀ ਆ। ਤੇ ਬਾਕੀ ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਇਸ ਘੋੜੀ ਦੀ, ਰਿਜ਼ਲਟ ਚੈੱਕ ਕਰ ਲਓ ਘੋੜੀ ਦਾ। ਬਹੁਤ ਸੋਹਣਾ ਬੱਚਾ ਦਿੱਤਾ ਇਹਨੇ ਪਹਿਲਾਂ, ਤੇ ਇਸ ਵਾਰ ਦੋਸਤੋ ਮੌਕੇ ਤੇ ਖਾਲੀ ਆ। ਸਵਾਰੀ ਵਗੈਰਾ ਦੀ ਐਨ ਸੋਹਣਾ ਚੱਲਦੀ ਆ, ਸੋਹਣੀ ਸਵਾਰੀ ਕਰਾਉਂਦੀ ਆ, ਪਾਸ ਆ ਸਵਾਰੀ ਦੀ। ਤੇ ਸਾਊ ਸੀਲ ਆ, ਤੋਰਾ ਤੂਰਾ ਬਹੁਤ ਆ। ਪੈਂਤੀ ਪਲੱਸ ਰੇਵੀਆ ਚਾਲ ਆ ਘੋੜੀ ਦੇ ਵਿੱਚ, ਬਹੁਤ ਸੋਹਣੀ ਰੇਵੀਆ ਚਾਲ ਚੱਲਦੀ ਆ। ਤੇ ਇਕਾਹਠ ਇੰਚ ਹਾਈਟ ਆ, ਬਾਲ ਭੋਰੀਆਂ ਦੀ ਸਾਫ ਆ। ਮੌਕੇ ਤੇ ਘੋੜੀ ਖਾਲੀ ਆ ਮਿੱਤਰੋ। ਤੇ ਇਹ ਘੋੜੀ ਨਾ ਪੰਜਾਬਾ ਸਟੱਡ ਫਾਰਮ ਦੇ ਉੱਪਰ ਖੜੀ ਆ, ਬਾਈ ਪ੍ਰਵੀ ਪ੍ਰਵੀਨ ਸ਼ਰਮਾ ਦੇ ਫਾਰਮ ਦੇ ਉੱਪਰ, ਜਿੱਥੇ ਚਾਰ ਵਾਰ ਦਾ ਚੈਂਪੀਅਨ ਘੋੜਾ ਬਾਦਸ਼ਾਹ ਘੋੜਾ ਵੀ ਦਿਖਾਉਂਦੇ ਆ ਤੁਹਾਨੂੰ, ਉਸ ਫਾਰਮ ਦੇ ਉੱਪਰ ਇਹ ਘੋੜੀ ਖੜੀ ਆ ਮਿੱਤਰੋ। ਦੇਵਲੀ ਬਲੱਡ ਲਾਈਨ ਦੀ ਆ, ਇਕਾਹਠ ਪਲੱਸ ਹਾਈਟ ਆ, ਬਾਲ ਭੋਰੀਆਂ ਦੀ ਸਾਫ ਆ, ਮੌਕੇ ਤੇ ਖਾਲੀ ਆ। ਰੇਵੀਆ ਚਾਲ ਦੀ ਬਹੁਤ ਸੋਹਣੀ ਚਾਲ ਚੱਲਦੀ ਆ, ਪੈਂਤੀ ਪਲੱਸ ਰੇਵੀਆ ਬਾਈ ਕਹਿੰਦਾ। ਤੇ ਜੇ ਕੋਈ ਸੱਜਣ ਚੰਗੀ ਘੋੜੀ ਦੀ ਭਾਲ ਵਿੱਚ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਪੰਜਾਬਾ ਸਟੱਡ ਫਾਰਮ ਦੇ ਉੱਪਰ ਘੋੜੀ ਆ। ਬਾਈ ਦਾ ਪਿੰਡ ਆ ਜਿਹੜਾ ਪੰਜਾਬ ਆਗਾ, ਸ੍ਰੀ ਮੁਕਤਸਰ ਸਾਹਿਬ ਦੇ ਕੋਲ ਪਿੰਡ ਪੈ ਜਾਂਦਾ ਏ, ਹਲਕਾ ਬਾਈ ਨੂੰ ਲੰਬੀ ਪੈਂਦਾ। ਤੇ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ, ਬਾਕੀ ਜਾਣਕਾਰੀ ਲਈ ਤੁਸੀਂ ਗੱਲਬਾਤ ਕਰ ਲਿਓ ਬਾਈ ਨਾਲ। ਜੇ ਕੋਈ ਹੋਰ ਜਾਣਕਾਰੀ ਵੀ ਲੈਣੀ ਆ ਨਾ ਘੋੜੀ ਪ੍ਰਤੀ, ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਘੋੜੀ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਆਪਣਾ ਨੰਬਰ ਚੱਲਦਾ, ਜੇ ਕੋਈ ਸੱਜਣ ਐਡ ਲਗਵਾਉਣੀ ਚਾਹੁੰਦਾ ਆਪਣੇ ਚੈਨਲ ਤੇ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਧੰਨਵਾਦ।